ਕਰਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਬਾਬਾ ਭਾਈ ਸੁਖਰਾਮ ਦੀ ਜਗ੍ਹਾ ਦੇ ਵਿੱਚ ਅਸੀਂ ਬੈਠੇ ਹਾਂ, ਜਿੱਥੇ ਸਬਜ਼ੀ ਭਾਜੀ ਲੱਗੀ ਆ। ਬਾਬਾ ਭਾਈ ਸੁਖਰਾਮ ਦੀ ਫੁੱਲਵਾੜੀ ਆ, ਉੱਥੇ ਅਸੀਂ ਬੈਠੇ ਹਾਂ ਤੇ ਅਸੀਂ ਕਵਿਤਾ ਤੁਹਾਡੇ ਰਾਹੀਂ ਪੇਸ਼ ਕਰਦੇ ਹਾਂ ਵੀ ਜਿਹੜੀਆਂ ਆਹ ਬੀਬੀਆਂ ਵਿਆਹ ਸ਼ਾਦੀ ਵੀ ਹੁੰਦੀਆਂ, ਇਹਨਾਂ ਨੂੰ ਮਾੜਾ ਮੋਟਾ ਪਤਾ ਲੱਗੇ, ਜਿਹੜੇ ਮਾਪਿਆਂ ਤੋਂ ਬਿਨਾਂ ਵਿਆਹ ਕਰਾਈ ਜਾਂਦੀਆਂ। ਤੇ ਉਹ ਤੁਹਾਨੂੰ ਕਵਿਤਾ ਤੁਹਾਡੇ ਰਾਹੀਂ ਪੇਸ਼ ਕਰਨ ਲੱਗੇ ਆ। ਜਦੋਂ ਬੇਗਮ ਨੂੰ ਮਾਲਣ ਚਿੱਠੀ ਲਿਆ ਕੇ ਫੜਾ ਦਿੰਦੀ ਹੈ ਵੀ ਦੂਹਦ ਬਾਦਸ਼ਾਹ ਤੇ ਸ਼ਾਹ ਅਲੀ ਆ ਗਏ ਬਾਗ ਦੇ ਵਿੱਚ, ਉਹ ਮਾਂ ਨੂੰ ਬਹਾਨੇ ਕਰਦੀ ਹੈ ਫਿਰ ਬਾਗ ਵਿੱਚ ਜਾਣ ਦੇ। ਇਹ ਤੁਸੀਂ ਭਜਨ ਸਿੰਘ ਦੋਧੀਏ ਕੋਲੋਂ ਸੁਣੋ। ਹਰ ਜੋ ਮੈਂ ਕਰਦੀ ਮਾਤਾ ਨਾਲ ਪਿਆਰ ਨੀ, ਬਾਗਾਂ ਦੀ ਬੁਲਬੁਲ ਤੇਰੀ ਵੇਖਾਂ ਗੁਲਜ਼ਾਰ ਨੀ, ਬੂਟਿਆਂ ਦਾ ਦਰਸ਼ਨ ਕਰਨਾ ਅੰਤੇ ਕੀ ਵਾਰ ਨੀ, ਚੱਲੀਆਂ ਵੀ ਨਹਾਉਣ ਤਲਾਅ ਵਿੱਚ ਸਈਆਂ ਅਲਬੇਲੀਆਂ, ਜਾਣਾ ਮੈਂ ਸੈਲ ਕਰਨ ਨੂੰ ਲੈ ਕੇ ਸੁਹੇਲੀਆਂ, ਮਾਤਾ ਜੀ ਜਾਂਦੀ ਵਾਰੀ। ਕਹਿੰਦੀ ਅੱਜ ਦੇ ਦਿਨ ਬਾਗ 'ਚ ਜਾਣਾ ਹੈ ਨੀ ਗਾ ਠੀਕ ਨੀ, ਗਲੀਆਂ ਵਿੱਚ ਫਿਰਦੇ ਜਾਨੀ ਕਰਦੇ ਨਾ ਜੀਕ ਨੀ, ਬਾਹਾਂ ਤਾਂ ਕੱਢ ਕੇ ਦੇਣਗੇ ਮਿਹਣੇ ਸਾਰੀਕ ਨੀ, ਕਮਲਿਆਂ ਵਾਂਗੂ ਗੱਲਾਂ ਕਰਦੀ ਕਾਹਤੋਂ ਅਣਜੁੜੀਆਂ ਨੀ, ਦੇਹਲੀ ਤੋਂ ਬਾਹਰ ਜਾਣ ਨਾ ਵਿਆਹੁਲੀਆਂ ਕੁੜੀਆਂ ਨੀ, ਸ਼ਾਦੀ ਦੇ ਰੋਜ਼ ਰਕਾਨੇ। ਕਹਿੰਦੀ ਹੰਝੂ ਹੈ ਡਿੱਗਦੇ ਮਾਤਾ ਤੇਰੇ ਬੈਰਾਗ ਦੇ, ਉੱਡ ਜੂਗੀ ਕੂੰਜ ਤੇਰੀ ਰਲ ਜੂ ਸਗ ਕਾਗ ਦੇ, ਚੰਨਣਾ ਕਰੀਰ ਦੀਆਂ ਮਾਤਾ ਠੁਕੇਲੀਆਂ, ਜਾਣਾ ਮੈਂ ਸੈਲ ਕਰਨ ਨੂੰ ਲੈ ਕੇ ਸੁਹੇਲੀਆਂ, ਮਾਤਾ ਜੀ ਜਾਂਦੀ ਵਾਰੀ। ਕਹਿੰਦੀ ਬਹਿ ਜਾ ਤੂੰ ਪਲੰਘ ਤੇ ਉੱਤੇ ਧੀਏ, ਪਾ ਕੇ ਸਹੁਰਿਆਂ ਦੇ ਗਹਿਣੇ ਨੀ, ਮੈਨੂੰ ਤੂੰ ਕੰਮ ਕਰਨ ਦੇ ਸਿਰ ਨਾ ਖਾ ਡੈਣੇ ਨੀ, ਏਦੂੰ ਤਾਂ ਦੇ ਦੇ ਮੈਨੂੰ ਜ਼ਹਿਰ ਦੀਆਂ ਪੁੜੀਆਂ ਨੀ, ਦੇਹਲੀ ਤੋਂ ਬਾਹਰ ਜਾਣ ਨਾ ਵਿਆਹੁਲੀਆਂ ਕੁੜੀਆਂ ਨੀ, ਸ਼ਾਦੀ ਦੇ ਰੋਜ਼ ਰਕਾਨੇ। ਕਹਿੰਦੀ ਹਾਏ ਨੀ ਮੈਂ ਮਰ ਜੂ ਅਮੜੀਏ ਪੀ ਜੂ ਕਟਾਰੀ ਨੀ, ਤੇਰੇ ਕੋਲੇ ਰਹਿ ਜੂ ਮੇਰੀ ਭਰੀ ਸ਼ਗਨਾਂ ਦੀ ਪਟਾਰੀ ਨੀ, ਚੱਕੀ ਤੂੰ ਫਿਰੀਂ ਮੇਰੀਆਂ ਸ਼ਗਨਾਂ ਦੀਆਂ ਭੇਲੀਆਂ, ਜਾਣਾ ਮੈਂ ਸੈਲ ਕਰਨ ਨੂੰ ਲੈ ਕੇ ਸੁਹੇਲੀਆਂ, ਮਾਤਾ ਜੀ ਜਾਂਦੀ ਵਾਰੀ। ਜਿਹੜੀਆਂ ਸਾਰੀਆਂ ਗੱਲਾਂ ਕਰਨਜੈਦ ਰਣਜੀਤ ਕਵੀ ਨਾਲ ਜੁੜੀਆਂ ਨੀ, ਦੇਹਲੀ ਤੋਂ ਬਾਹਰ ਜਾਣ ਨਾ ਵਿਆਹੁਲੀਆਂ ਕੁੜੀਆਂ ਨੀ, ਸ਼ਾਦੀ ਦੇ ਰੋਜ਼ ਰਕਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ।